ਹਰਜਨ ਤਾਰ ਤੇ ਜਨਕ ਰਾਜ ਜੀ ਨੂੰ ਸਾਨੂੰ ਬਾਬਾ ਜੀ ਨੇ ਬਚਨ ਕਰ ਦਿੱਤਾ, ਭਾਈ ਜਾਓ ਤੁਸੀਂ ਨਾ ਨੈਣਾ ਦੇਵੀ ਦੇਗ ਕਰਾ ਕੇ ਆਓ। ਬਹੁਤ ਸਾਲ ਪੁਰਾਣੀ ਗੱਲ ਹੈ। ਕਹਿੰਦੇ ਅਸੀਂ ਤਿੰਨੋਂ ਜਣੇ ਚਲੇ ਗਏ। ਜਦੋਂ ਨੈਣਾ ਦੇਵੀ ਮੰਦਿਰ ਦੇ ਕੋਲ ਚਾਰ ਪੰਜ ਪੌੜੀਆਂ ਰਹਿ ਗਈਆਂ, ਤਾਂ ਕਹਿੰਦੇ 5-6 ਸਾਲ ਦੀ ਕੰਨਿਆ ਭੱਜੀ ਹੋਈ ਆਈ, ਵਿੱਚੋਂ ਭਰ ਕੇ ਉਹ ਐ ਛਕ ਕੇ ਇੱਕਦਮ ਲੰਘ ਗਈ। ਹੁਣ ਤਿੰਨੇ ਜਣੇ ਸੋਚਦੇ ਆ ਵੀ ਇਹਦਾ ਜੂਠੀ ਕਰਤੀ। ਤੇ ਜਨਕ ਰਾਜ ਜੀ ਕਹਿੰਦੇ ਵੀ ਕੋਈ ਨਹੀਂ, ਕੰਨਿਆ ਹੀ ਆ, ਕੋਈ ਗੱਲ ਨਹੀਂ ਹੈਗੀ। ਉਹਨਾਂ ਜਾ ਕੇ ਅਰਦਾਸ ਕਰ ਆਏ, ਉੱਥੇ ਪ੍ਰਸ਼ਾਦ ਕਰਾਇਆ। ਆ ਕੇ ਬਾਬਾ ਜੀ ਕੋਲ ਹੰਸਾਰੀ ਸਾਹਿਬ ਆਏ ਤਿੰਨੋਂ। ਤਾਂ ਬਾਬਾ ਜੀ ਵੱਲ ਬਹੁਤ ਖਿੜਖੜਾ ਕੇ ਹੱਸੇ। ਹੋਰ ਭਾਈ, ਕਹਿੰਦੇ, ਕਿਵੇਂ ਰਿਹਾ? ਜਨਕ ਰਾਜ ਜੀ ਨੂੰ ਬਚਨ ਕਰਦੇ ਆ। ਹੋਰ ਜਨਕ ਜੀ ਕਹਿੰਦੇ, ਕਿਵੇਂ ਰਿਹਾ? ਕਹਿੰਦੇ, ਮਹਾਰਾਜ, ਹੋਰ ਤਾਂ ਸਭ ਠੀਕ ਰਿਹਾ, ਪਰ ਇੱਕ ਕੰਨਿਆ ਵਿੱਚੋਂ ਛਕ ਗਈ ਸੀ ਆ ਕੇ। ਬਾਬਾ ਜੀ ਕਹਿੰਦੇ, ਉਹ ਤਾਂ ਭਾਈ ਨੈਣਾ ਦੇਵੀ ਆਪ ਤੇ।